ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਵਿੰਦਰ ਕੌਰ maan boutique bhaini mehraj ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਇੱਕ ਸਾਡੀ ਇੰਸਟਾਗ੍ਰਾਮ ਦੀ ਆਈਡੀ ਨੂੰ ਵੀ ਜ਼ਰੂਰ ਫੋਲੋ ਕਰ ਲਓ। maan boutique bhaini mehraj ਦੇ ਨਾਂ ਤੇ ਸਾਡੀ ਇੰਸਟਾ ਆਈਡੀ ਹੈ। ਉੱਥੋਂ ਦੇਖ ਕੇ ਤੁਸੀਂ ਕਿੱਦਾਂ ਦਾ ਵੀ ਡਿਜ਼ਾਈਨ ਵੀ ਦੇਖ ਕੇ, ਜਿੱਦਾਂ ਦਾ ਵੀ ਤੁਸੀਂ ਚਾਹੋ ਵੀ ਉਹਦੇ ਵਿੱਚੋਂ ਡਿਜ਼ਾਈਨ ਦੇਖ ਕੇ ਤੁਸੀਂ ਆਪਦਾ ਵਰਕ ਕਰਵਾ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ ਆਪਣੇ ਅੱਜ ਵਾਲੇ ਸੂਟ, ਜੋ ਕਿ ਹੈਗੇ ਨੇ ਮਸਲੀਨ ਦੇ, ਪ੍ਰਿੰਟਡ ਨੇਗੇ। ਆਪਣਾ ਅੱਜ ਵਾਲਾ ਪਹਿਲਾ ਸੂਟ ਹੈਗਾ ਹੈਗਾ ਮਸਲੀਨ ਦਾ, ਪ੍ਰਿੰਟ ਦੇ ਵਿੱਚ ਹੈਗਾ। ਇਹਦੇ ਘੇਰੇ ਉੱਪਰ ਪੱਟੀ ਲਗਾ ਕੇ ਲੈਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਗੋਲਡਨ। ਇਸ ਤਰ੍ਹਾਂ ਇਹਦੇ ਗਲੇ ਦੇ ਉੱਪਰ ਵੀ ਪੱਟੀ ਲਗਾ ਕੇ ਉਹਦੇ ਨਾਲ ਵਰਕ ਕਰਿਆ ਹੋਇਆ ਹੈਗਾ ਸਿਤਾਰੇ ਤੇ ਉਹਦੇ ਨਾਲ ਹੈਂਡ ਵਰਕ ਦਾ ਟੱਚ ਦਿੱਤਾ ਗਿਆ ਹੈਗਾ। ਬਾਜੂਆਂ ਇਹਦੀ ਪਲੇਨ ਨੇਗੀਆਂ। ਜੇ ਤੁਸੀਂ ਇਦਾਂ ਦੀ ਪੱਟੀ ਬਾਜੂਆਂ ਤੇ ਵੀ ਲਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਲਗਾ ਸਕਦੇ ਹੋਗੇ। ਬਾਟਮ ਵੀ ਇਹਦੀ ਮਸਲੀਨ ਦੀ ਹੈ ਇਸ ਤਰ੍ਹਾਂ। ਦੁਪੱਟਾ ਪਿਓਰ ਦਾ, ਇਹਦੇ ਨਾਲ ਪ੍ਰਿੰਟਡ ਦੁਪੱਟਾ ਹੈਗਾ। ਇਸ ਤਰ੍ਹਾਂ ਇਹ ਸੂਟ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਇਹ ਵੀ ਸਾਰੇ ਸੂਟ ਸਟਿਚ ਕਰੇ ਹੋਏ ਨੇਗੇ। ਜਿਨ੍ਹਾਂ ਨੇ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਨੇ ਸੂਟ ਤਾਂ ਸਟਿਚ ਕਰਾ ਕੇ ਵੀ, ਕੋਈ ਵੀ ਤੁਸੀਂ ਲੈਸ ਵਗੈਰਾ ਲਗਾ ਕੇ ਵੀ ਕੋਈ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ ਸੂਟ ਦੀ, ਜਿੱਦਾਂ ਦਾ ਵੀ ਰੈਡੀ ਕਰਾਉਣਾ ਚਾਹੁੰਦੇ ਹੋ ਤੁਸੀਂ ਉੱਦਾਂ ਦਾ ਰੈਡੀ ਕਰਵਾ ਕੇ ਲੈ ਸਕਦੇ ਹੋ। ਪ੍ਰਿੰਟਡ ਸੂਟ ਨੂੰ ਡਿਜ਼ਾਈਨਰ ਲੁੱਕ ਦੇ ਨਾਲ ਰੈਡੀ ਕਰਵਾ ਕੇ ਸਭ ਤੋਂ ਲੈ ਸਕਦੇ ਹੋ। ਇਸ ਤਰ੍ਹਾਂ ਇਹ ਦੁਪੱਟਾ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੈ, ਬਹੁਤ ਸੋਹਣਾ ਹੈਗਾ ਪ੍ਰਿੰਟ ਇਹਦੇ ਵਿੱਚ। ਜਿਹਨੂੰ ਇਹ ਸੂਟ ਪਸੰਦ ਹੈਗਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਸੀ ਆਪਣਾ ਅੱਜ ਵਾਲਾ ਪਹਿਲਾ ਸੂਟ। ਇਹ ਵੀ ਮਸਲੀਨ ਦੀ ਸ਼ਰਟ ਆ। ਘੇਰੇ ਦੇ ਉੱਪਰ ਪੱਟੀ ਲਗਾ ਕੇ ਲੈਸ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਸਾਰੀ ਹੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਵਰਕ ਕਰਿਆ ਹੋਇਆ ਹੈਗਾ, ਦੇਖ ਸਕਦੇ ਹੋਗੇ ਕਿ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਬਾਟਮ ਵੀ ਇਹਦੀ ਮਸਲੀਨ ਦੀ ਹੈ, ਪਲੇਨ ਹੈ। ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਜੇ ਤੁਸੀਂ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਦੁਪੱਟਾ ਇਹਦਾ ਬਹੁਤ ਸੋਹਣਾ ਹੈਗਾ, ਇਸ ਤਰ੍ਹਾਂ ਇਸ ਦੇ ਉੱਪਰ ਸਾਰੇ ਉੱਪਰ ਹੀ ਵਰਕ ਕਰਿਆ ਹੋਇਆ ਹੈਗਾ ਤੇ ਲੈਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੁਪੱਟਾ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਇਸ ਤਰ੍ਹਾਂ ਬਹੁਤ ਸੋਹਣਾ ਸਿਤਾਰਾ ਲਗਾ ਕੇ ਇਹਨੂੰ ਤੇ ਵਰਕ ਕਰਿਆ ਗਿਆ ਹੈਗਾ। ਜਿਹਦੇ ਇਹ ਵੀ ਸੂਟ ਪਸੰਦ ਆਏਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਉਹਦੇ ਉੱਪਰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਜੇ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਜੇ ਇਹਦੇ ਵਿੱਚ ਕੋਈ ਹੋਰ ਤੁਸੀਂ ਵੀ ਲੈਸ ਵਗੈਰਾ ਲਗਾ ਕੇ ਇਹਨੂੰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਉੱਦਾਂ ਦਾ ਡਿਜ਼ਾਈਨਿੰਗ ਕਰਵਾ ਕੇ ਵੀ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਇੱਦਾਂ ਹੀ ਰੱਖਣਾ ਚਾਹੁੰਦੇ ਹੋ ਤਾਂ ਇੱਦਾਂ ਹੀ ਰੱਖ ਸਕਦੇ ਹੋ। ਇਹਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਹੋਰ ਵੀ ਮਿਲ ਜਾਣਗੇ। ਇਹ ਵੀ ਆਪਣੀ ਮਸਲੀਨ ਦੀ ਸ਼ਰਟ ਹੈਗੀ। ਇਹ ਸਾਰੇ ਸੂਟ ਅੱਜ ਵਾਲੇ ਮਸਲੀਨ ਦੇ ਨੇਗੇ। ਤੇ ਇਸ ਤਰ੍ਹਾਂ ਦੇ ਘੇਰੇ ਦੇ ਉੱਪਰ ਪੱਟੀ ਲੱਗੀ ਹੋਈ ਹੈਗੀ, ਵਰਕ ਕਰਿਆ ਹੋਇਆ ਪੱਟੀ ਦੇ ਉੱਪਰ ਗੋਲਡਨ ਕਲਰ ਦੇ ਧਾਗੇ ਨਾਲ। ਤੇ ਇਸ ਤਰ੍ਹਾਂ ਇਹ ਸ਼ਰਟ ਦੇ ਵਿੱਚ ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇਗੇ ਪ੍ਰਿੰਟ ਦੇ ਵਿੱਚ, ਤੇ ਵਿੱਚ ਗੋਲ ਗੋਲ ਡਾਟ ਜਿਹੇ ਵੀ ਲੱਗੇ ਹੋਏ ਨੇਗੇ। ਬਾਟਮ ਇਹਦੀ ਪਲੇਨ ਹੈਗੀ, ਉਹ ਵੀ ਮਸਲੀਨ ਦੀ ਹੋਈ ਹੈ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਪੱਤੇ ਜਿਹੇ ਬਣੇ ਹੋਏ ਨੇਗੇ। ਸਾਈਡ ਤੇ ਪੱਤੇ ਜਿਹੇ ਬਣੇ ਹੋਏ ਨੇਗੇ ਇਹਨਾਂ ਦੇ। ਜਿਹਨੂੰ ਇਹ ਵੀ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜੋ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਤੁਸੀਂ ਉਹਦੇ ਉੱਪਰ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਵਿੱਚ ਵੀ ਕਲਰ ਡਿਜ਼ਾਈਨ ਤੁਹਾਨੂੰ ਹੋਰ ਵੀ ਮਿਲ ਜਾਣਗੇ, ਤਾਂ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਜਾਂ ਤੁਸੀਂ ਕੋਈ ਹੋਰ ਵੀ ਜਿੱਦਾਂ ਕੋਈ ਵਰਕ ਹੋਰ ਕਰਵਾਉਣਾ ਚਾਹੁੰਦੇ ਹੋ ਤਾਂ ਹੋਰ ਵੀ ਵਰਕ ਕਰਵਾ ਸਕਦੇ ਹੋ। ਇੰਸਟਾਗ੍ਰਾਮ ਦੀ ਆਈਡੀ ਤੇ ਜਾ ਕੇ ਸਾਨੂੰ ਉੱਥੇ ਜਾ ਕੇ ਫੋਲੋ ਕਰੋ, ਨਾਲੇ ਉੱਥੋਂ ਦੇਖ ਕੇ ਡਿਜ਼ਾਈਨ ਤੁਸੀਂ ਕਿੱਦਾਂ ਦੇ ਵੀ ਤਿਆਰ ਕਰਵਾ ਸਕਦੇ ਹੋ। ਜਿੱਦਾਂ ਕੋਈ ਪੇਂਟ ਕਰਵਾਉਣਾ ਹੈਗਾ ਜਾਂ ਤੁਸੀਂ ਕੋਈ ਵਰਕ ਕਰਾਉਣਾ, ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਵਰਕ ਤੁਹਾਨੂੰ ਉੱਥੇ ਮਿਲ ਜੂਗਾ। ਧੰਨਵਾਦ।